ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਹੈਗੇ ਨੇ ਬੀਐਡ ਹੋਲਡਰ, ਜੇਕਰ ਉਹ ਟੀਚਰ ਬਣਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ CTET ਜਾਂ ਫਿਰ PSTET ਪਾਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਸਿੱਖਿਆ ਮੰਤਰਾਲੇ ਨੇ ਟੈਟ ਪਾਸ ਕਰਨ ਦੀ ਮਿਨੀਮਮ ਯੋਗਤਾ ਨੂੰ ਖਤਮ ਕਰ ਦਿੱਤਾ ਹੈ। ਇਹ ਦਾਅਵਾ ਕੀਤਾ ਜਾ ਰਿਹਾ ਕਿਸੇ ਸੋਸ਼ਲ ਮੀਡੀਆ ਪੋਸਟ ਤੇ। ਐਂਡ ਬਹੁਤ ਸਾਰੇ ਸਾਥੀਆਂ ਨੇ ਪਿਛਲੇ 4-5 ਦਿਨਾਂ ਤੋਂ ਮੈਨੂੰ same post, same screenshot show ਕੀਤਾ, ਭੇਜਿਆ ਕਿ ਸਰ, ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ। ਐਂਡ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ, ਮੈਂ PSTET ਦੇ ਰਿਜ਼ਲਟ ਨੂੰ ਲੈ ਕੇ ਇੱਕ ਨਵਾਂ ਅਪਡੇਟ ਤੁਹਾਨੂੰ ਦਿੱਤਾ ਸੀਗਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਅਗਲੇ 2-3 ਦਿਨਾਂ ਵਿੱਚ ਜਿਹੜਾ ਤੁਹਾਡਾ ਰਿਜ਼ਲਟ ਹੈਗਾ ਜੀ, ਉਹ ਆ ਜਾਣਾ ਆ। ਤੇ ਉਹਦੇ ਥੱਲੇ ਵੀ ਕਿਸੇ ਨੇ ਲਿਖਿਆ ਹੋਇਆ ਸੀ ਕਿ ਸਰ, ਹੁਣ ਕੀ ਫਾਇਦਾ, ਹੁਣ ਤਾਂ ਇਹਦੀ ਜਿਹੜੀ Value ਹੈਗੀ ਆ ਉਹ ਤਾਂ ਖਤਮ ਕਰ ਦਿੱਤੀ ਆ ਕੇਂਦਰ ਸਰਕਾਰ ਨੇ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। CTET ਦੀ ਐਲੀਜੀਬਿਲਟੀ ਤਾਂ ਹਮੇਸ਼ਾ ਰਹਿਣੀ ਹੀ ਹੈ। ਜਿਹੜੀ ਮਿਨੀਮਮ ਯੋਗਤਾ ਹੈਗੀ ਆ, ਟੈਟ ਪ੍ਰੀਖਿਆਵਾਂ ਪਾਸ ਕਰਨੀਆਂ, ਇਹ ਬਹੁਤ ਜ਼ਿਆਦਾ ਜ਼ਰੂਰੀ ਨੇ ਜੇਕਰ ਤੁਸੀਂ ਟੀਚਰ ਬਣਨਾ ਚਾਹੁੰਦੇ ਹੋ। ਇਸ ਤਰ੍ਹਾਂ ਦੀ ਖਬਰ ਮੈਂ ਤਾਂ ਕਿਤੇ ਵੀ ਨਹੀਂ ਦੇਖੀ ਐਂਡ ਮੈਂ ਗੂਗਲ ਵੀ ਕੀਤਾ, ਇਹਨਾਂ ਦੀ ਵੈਬਸਾਈਟ 'ਤੇ ਵੀ ਵਿਜ਼ਿਟ ਕੀਤਾ, ਮੈਨੂੰ ਕਿਤੇ ਵੀ ਇਹੋ ਜਿਹਾ ਨੋਟੀਫਿਕੇਸ਼ਨ ਨਹੀਂ ਮਿਲਿਆ ਜਿੱਥੇ ਕੇਂਦਰ ਸਰਕਾਰ ਜਾਂ ਫਿਰ ਐਜੂਕੇਸ਼ਨ ਮਿਨਿਸਟਰੀ ਦੁਆਰਾ ਦਾਅਵਾ ਕੀਤਾ ਜਾ ਰਿਹਾ ਹੋਵੇ ਜਾਂ ਫਿਰ ਇਹੋ ਜਿਹਾ ਨੋਟੀਫਿਕੇਸ਼ਨ ਰਿਲੀਜ਼ ਕੀਤਾ ਹੋਵੇ ਜਿਹਦੇ ਵਿੱਚ ਉਹਨਾਂ ਨੇ ਟੈਟ ਦੀ ਜਿਹੜੀ Value ਹੈਗੀ ਆ ਖਤਮ ਕਰਨ ਦੀ ਗੱਲ ਕੀਤੀ ਹੋਵੇ। ਐਂਡ ਜਿਹੜੀ ਸੋਸ਼ਲ ਮੀਡੀਆ ਪੋਸਟ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਸਿਰਫ ਬੀਐਡ ਦੀ ਹੀ ਉਹਨਾਂ ਨੇ ਗੱਲ ਕੀਤੀ ਸੀਗੀ। ETT ਕਿੱਥੇ ਗਿਆ ਫਿਰ? ETT ਜਾਂ ਫਿਰ DElEd course ਦਾ ਉਹਦੇ ਵਿੱਚ ਕੋਈ ਮੈਂਸ਼ਨ ਨਹੀਂ ਕੀਤਾ ਉਹਨਾਂ ਨੇ, ਨਾ ਕਿਸੇ ਸਰਕਾਰੀ ਪੱਤਰ ਦਾ ਹਵਾਲਾ ਦਿੱਤਾ। ਸਿਰਫ ਲਿਖਣ ਨਾਲ ਕੁਝ ਨਹੀਂ ਹੁੰਦਾ, ਪ੍ਰੂਫ ਵੀ ਨਾਲ ਦੇਣੇ ਪੈਂਦੇ ਆ। ਸੋ ਇਹਨਾਂ ਦੋ ਤਿੰਨ ਗੱਲਾਂ ਨੂੰ ਨੋਟ ਕਰਕੇ ਆਪਾਂ ਪਤਾ ਲਗਾ ਸਕਦੇ ਹਾਂ ਕਿ ਜਿਹੜੀਆਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਹੁੰਦੀਆਂ ਨੇ, ਉਹ ਸਾਰੀਆਂ ਝੂਠੀਆਂ ਹੁੰਦੀਆਂ ਨੇ। ਆਪਣੇ ਇਸ ਚੈਨਲ ਤੇ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਹਾਨੂੰ ਔਥੈਂਟਿਕ ਜਿਹੜੀ ਜਾਣਕਾਰੀ ਹੈਗੀ ਆ ਜੀ, ਉਹ ਪ੍ਰੋਵਾਈਡ ਕਰਵਾਈ ਜਾਵੇ। ਐਂਡ ਦੋਸਤੋ, ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ ਟੈਲੀਗ੍ਰਾਮ ਚੈਨਲ ਤੇ, ਲਗਭਗ 8-9 ਦਿਨ ਹੋ ਗਏ ਹੋਣੇ ਆ, ਜਿਹਦੇ ਵਿੱਚ ਮੈਂ 38,000 EMRS Eklavya model residential school ਦੀ ਗੱਲ ਕੀਤੀ ਸੀਗੀ ਕਿ 38,000 ਜਿਹੜੀ ਟੀਚਰਾਂ ਦੀ ਭਰਤੀ ਹੈਗੀ ਆ ਜੀ, ਉਹ ਦੇਖਣ ਨੂੰ ਮਿਲੂਗੀ। ਸਰਕਾਰ ਵੱਲੋਂ ਜਿਹੜੇ ਪੈਸਿਆਂ ਦੀ ਐਲੋਕੇਸ਼ਨ ਹੈਗੀ ਆ ਨਵੇਂ ਬਜਟ ਦੇ ਵਿੱਚ, ਉਹ ਕਰ ਦਿੱਤੀ ਗਈ ਹੈ। ਐਂਡ ਮੇਰੇ ਕਿਸੇ ਫਰੈਂਡ ਨੇ ਵੀ ਪੁੱਛਿਆ ਕਿ ਇਹ ਦੱਸੋ, ਪੰਜਾਬ 'ਚ ਕੋਈ EMRS school ਹੈਗਾ ਆ? ਸੋ ਬਿਲਕੁਲ ਨਹੀਂ, ਪੰਜਾਬ ਵਿੱਚ ਨਹੀਂ ਹੈਗਾ।
ਪਰ ਜਿੱਥੇ ਟ੍ਰਾਈਬਲ ਪੋਪੂਲੇਸ਼ਨ ਜ਼ਿਆਦਾ ਹੈਗੀ ਆ, ਜਿਵੇਂ ਰਾਜਸਥਾਨ, ਮੱਧ ਪ੍ਰਦੇਸ਼, ਉੜੀਸਾ ਤੇ ਹੋਰ ਕਾਫੀ ਸਾਰੇ ਰਾਜ ਹੈਗੇ ਆ ਜਿਨ੍ਹਾਂ ਦੇ ਨਾਮ ਮੈਨੂੰ ਅਜੇ ਤਾਂ ਯਾਦ ਨਹੀਂ ਆ ਰਹੇ, ਮੈਂ ਲਿਸਟ ਵੀ ਤੁਹਾਡੇ ਨਾਲ ਸ਼ੇਅਰ ਕਰ ਦਊਂਗਾ। ਸੋ ਤੁਸੀਂ ਉਹਨਾਂ ਪ੍ਰੀਖਿਆਵਾਂ ਦੀ ਤਿਆਰੀ ਵੀ ਕਰ ਸਕਦੇ ਹੋ। ਸੈਲਰੀ ਉੱਥੇ ਕਾਫੀ ਅੱਛੀ ਮਿਲਦੀ ਹੈ ਕਿਉਂਕਿ ਸੈਂਟਰ ਦੀਆਂ ਜੌਬਸ ਹੁੰਦੀਆਂ ਨੇ ਐਂਡ ਇਹਦੇ ਲਈ CTET ਪਾਸ ਕਰਨਾ ਰਿਕੁਆਇਰਡ ਹੁੰਦਾ ਆ। TGT ਦੀ ਪੋਸਟ ਦੇ ਲਈ ਰਿਕੁਆਇਰਡ ਹੈਗਾ ਆ PGT, ਜਿਹਦੇ ਵਿੱਚ ਤੁਹਾਨੂੰ ਪਤਾ ਹੀ ਆ ਮਾਸਟਰਸ ਕੀਤੀ ਹੋਵੇ ਐਂਡ BEd ਕੀਤੀ ਹੋਵੇ, then ਉਹਦੇ ਵਿੱਚ CTET ਦੀ ਕੋਈ ਰਿਕੁਆਇਰਮੈਂਟ ਨਹੀਂ ਹੁੰਦੀ। ਐਂਡ ਜਿਹੜਾ ਇਹਨਾਂ ਦਾ ਐਗਜ਼ਾਮ ਸੈਂਟਰ ਬਣਦਾ ਆ, ਇਹ ਵੀ ਚੰਡੀਗੜ੍ਹ ਬਣ ਜਾਣਾ ਆ। ਇਹ ਵੀ ਹੈ ਨਹੀਂ ਕਿ ਤੁਹਾਨੂੰ ਕਿਸੇ ਦੂਸਰੀ ਸਟੇਟ ਦੇ ਵਿੱਚ ਪੇਪਰ ਦੇਣ ਜਾਣਾ ਪਊਗਾ। ਸੋ ਚੰਡੀਗੜ੍ਹ ਠੀਕ ਹੈ, ਥੋੜ੍ਹਾ ਦੂਰ ਵੀ ਪੈ ਜਾਂਦਾ ਹੋਣਾ, ਜਿਵੇਂ ਕਿ ਆਪਣੇ ਕੁਝ ਜ਼ਿਲ੍ਹੇ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਚੰਡੀਗੜ੍ਹ ਤੱਕ ਦਾ ਜਿਹੜਾ ਡਿਸਟੈਂਸ ਹੈਗਾ ਜੀ ਉਹ ਕਾਫੀ ਪੈ ਜਾਣਾ ਆ, ਬਟ ਠੀਕ ਹੈ, ਇੰਨਾ ਤਾਂ ਆਪਾਂ ਕਰ ਹੀ ਸਕਦੇ ਹਾਂ। ਸੋ ਜਿਨ੍ਹਾਂ ਸਾਥੀਆਂ ਨੇ ਜੂਨ ਵਾਲੇ ਪੇਪਰ ਦੀ ਤਿਆਰੀ ਸ਼ੁਰੂ ਨਹੀਂ ਕੀਤੀ, ਕਿਉਂਕਿ ਜੂਨ ਵਿੱਚ ਵੀ CTET ਦਾ ਪੇਪਰ ਹੋਣਾ ਆ, ਆਪਦਾ CTET ਦਾ ਜਿਹੜਾ ਪੇਪਰ ਹੈਗਾ ਆ ਉਹ ਪਾਸ ਕਰਕੇ ਰੱਖ ਲਵੋ ਤਾਂ ਜੋ ਤੁਹਾਨੂੰ ਫਿਊਚਰ ਵਿੱਚ ਕੋਈ ਸਮੱਸਿਆ ਵੇਖਣ ਨੂੰ ਨਾ ਮਿਲੇ। ਬਾਕੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। Thank you so much for watching. God bless you all.